ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਤੇ ਸਰਕਾਰ ਆਪ ਕੇ ਦੁਆਰ ਪ੍ਰੋਗਰਾਮ ਤਹਿਤ ਅੱਜ ਫਾਜ਼ਿਲਕਾ ਦੇ ਐਸਡੀਐਮ ਦਫ਼ਤਰ ਵਿਖੇ ਇੱਕ ਕੈਂਪ ਲਗਾਇਆ ਗਿਆ, ਜੋ ਕੈਂਪ ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਚੱਲੇਗਾ। ਕੈਂਪ ਦਾ ਨਿਰੀਖਣ ਕਰਨ ਲਈ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ, ਐਮਐਲਏ ਫਾਜ਼ਿਲਕਾ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵਿਸ਼ੇਸ਼ ਤੌਰ ਤੇ ਪੁੱਜੇ। ਇੱਥੇ ਉਹਨਾਂ ਦੇ ਨਾਲ ਐਸਡੀਐਮ ਭੰਡਾਰੀ ਵੀ ਮੌਜੂਦ ਰਹੇ। ਇਸ ਮੌਕੇ ਕੈਂਪ ਵਿੱਚ ਨਗਰ ਕੌਂਸਲ, ਸਿਵਲ ਸਰਜਨ ਦਫ਼ਤਰ, ਹਸਪਤਾਲ, ਨਰੇਗਾ, ਮਨਰੇਗਾ, ਬੀਡੀਓ ਦਫ਼ਤਰ, ਵੱਖ-ਵੱਖ ਤਰ੍ਹਾਂ ਦੀਆਂ ਸੰਸਥਾਵਾਂ ਤੋਂ ਇਲਾਵਾ ਤਹਿਸੀਲ ਦਫ਼ਤਰ, ਕਾਨੂੰਗੋ ਦਫ਼ਤਰ, ਬੀਡੀਓ ਦਫ਼ਤਰ ਦੇ ਕਰਮਚਾਰੀ ਪੁੱਜੇ ਅਤੇ ਕੈਂਪ ਲਾਇਆ ਗਿਆ ਅਤੇ ਕੈਂਪ ਵਿੱਚ ਲੋਕ ਆਪਦੀਆਂ ਮੁੱਖ ਮੁਸ਼ਕਲਾਂ, ਦੁੱਖ ਤਕਲੀਫ ਅਤੇ ਜੋ ਕੰਮਾਂ ਵਿੱਚ ਆ ਰਹੀਆਂ ਦਿੱਕਤਾਂ ਉਸ ਨੂੰ ਲੈ ਕੇ ਪੁੱਜੇ ਅਤੇ ਕੰਮਾਂ ਦਾ ਨਿਰੀਖਣ ਕਰਨ ਲਈ ਡਿਪਟੀ ਕਮਿਸ਼ਨਰ ਮੈਡਮ ਡਾਕਟਰ ਸੇਨੂ ਦੁੱਗਲ ਅਤੇ ਵਿਧਾਇਕ ਫਾਜ਼ਿਲਕਾ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਵਿਸ਼ੇਸ਼ ਤੌਰ ਤੇ ਪੁੱਜੇ। ਲੋਕਾਂ ਵੱਲੋਂ ਜੋ ਕੰਮ ਲੈ ਕੇ ਆਏ ਗਏ ਹਨ, ਉਹਨਾਂ ਨਾਲ ਵੀ ਡਿਪਟੀ ਕਮਿਸ਼ਨਰ ਸੇਨੂ ਦੁੱਗਲ ਅਤੇ ਐਮਐਲਏ ਨਰਿੰਦਰਪਾਲ ਸਵਨਾ ਵੱਲੋਂ ਗੱਲਬਾਤ ਕੀਤੀ ਗਈ ਅਤੇ ਕੈਂਪ ਵਿੱਚ ਆਏ ਵੱਖ-ਵੱਖ ਵਿਭਾਗ ਦੇ ਕਰਮਚਾਰੀਆਂ ਨਾਲ ਗੱਲਬਾਤ ਕੀਤੀ ਗਈ, ਜਿਸ ਦੌਰਾਨ ਲੋਕਾਂ ਦੀਆਂ ਕੁਝ ਕੁ ਸ਼ਿਕਾਇਤਾਂ ਵੀ ਮਿਲੀਆਂ ਅਤੇ ਕੰਮਾਂ ਪ੍ਰਤੀ ਡਿਪਟੀ ਕਮਿਸ਼ਨਰ ਸੇਨੂ ਦੁੱਗਲ ਅਤੇ ਐਮਐਲਏ ਨੇ ਤਸੱਲੀ ਵੀ ਜਤਾਈ ਅਤੇ ਕਿਹਾ ਵੀ ਜੋ ਕੰਮ ਜਾਇਜ਼ ਤਰੀਕੇ ਨਾਲ ਹੋਣ ਵਾਲੇ ਹਨ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੋਣ ਵਾਲੇ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾ ਰਿਹਾ ਹੈ ਅਤੇ ਜੋ ਨਜਾਇਜ਼ ਹਨ ਉਹ ਕਿਸੇ ਵੀ ਹਾਲ ਤੇ ਨਹੀਂ ਕੀਤੇ ਜਾਣਗੇ, ਚਾਹੇ ਉਹ ਕਿਸ ਦੇ ਵੀ ਹੋਣ ਅਤੇ ਕਿੰਨੀ ਦੇਰ, ਭਾਵੇਂ ਪੰਜ ਸਾਲ ਦੇ ਹੋਣ, ਭਾਵੇਂ ਦਸ ਸਾਲ ਦੇ ਹੋਣ। ਨਜਾਇਜ਼ ਕੰਮ, ਗਲਤ ਕੰਮ ਨਹੀਂ ਕੀਤੇ ਜਾਣਗੇ। ਜੋ ਜਾਇਜ਼ ਕੰਮ ਸਰਕਾਰ ਦੇ ਅਤੇ ਕਾਨੂੰਨ ਦੇ ਦਾਇਰੇ 'ਚ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਇਸ ਮੌਕੇ ਲੋਕਾਂ ਦੀਆਂ ਮਿਲ ਰਹੀਆਂ E W S, S C certificate, B C certificate ਤੇ ਹੋਰ ਸਰਟੀਫਿਕੇਟ ਸੰਬੰਧੀ ਆ ਰਹੀਆਂ ਦਿੱਕਤਾਂ ਦੇ ਸਬੰਧ ਵਿੱਚ ਤਹਿਸੀਲ ਦੇ ਰਾਣੀ ਮੈਡਮ ਦੀ ਡਿਪਟੀ ਕਮਿਸ਼ਨਰ ਵੱਲੋਂ ਕਲਾਸ ਲਗਾਈ ਗਈ ਅਤੇ ਉਸ ਦਾ ਰਿਕਾਰਡ ਵੀ ਮੰਗਾਇਆ ਗਿਆ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਡੀਐਮ ਸਾਹਿਬ ਨੂੰ ਨਿਰਦੇਸ਼ ਕੀਤੇ ਗਏ ਐਸਡੀਐਮ ਭੰਡਾਰੀ ਜੀ ਨੂੰ ਵੀ ਰਿਕਾਰਡ ਸ਼ਾਮ ਤੱਕ ਮੈਡਮ ਦੇ ਦਫ਼ਤਰ ਪਹੁੰਚਾਇਆ ਜਾਵੇ। ਹੋਰ ਬੋਲਦੇ ਹੋਏ ਡਿਪਟੀ ਕਮਿਸ਼ਨਰ ਸੇਨੂ ਦੁੱਗਲ ਅਤੇ ਐਮਐਲਏ ਨਰਿੰਦਰਪਾਲ ਸਿੰਘ ਸਵਣਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਸਰ ਆਈ ਨਹੀਂ।
ਕੀ ਕੰਮ
ਨਹੀਂ ਮੈਮ।
ਇਹ ਸਰਟੀਫਿਕੇਟ ਤੁਹਾਡੇ ਕੋਲ ਨੇ? ਸ਼ਿਕਾਇਤਾਂ ਜ਼ਿਆਦਾ ਆ ਰਹੀਆਂ ਨੇ
ਬਿਲਕੁਲ ਸਹੀ ਗੱਲ ਹੈ।
ਜਿਨ੍ਹਾਂ ਦੀ ਹੋਣ ਵਾਲੀ ਆ, ਉਹ ਕਿਉਂ ਨਹੀਂ ਕਰ ਰਹੇ ਤੁਸੀਂ? ਸਾਡੇ ਦਫ਼ਤਰ ਦੇ ਵਿੱਚ ਪਤਾ ਨਹੀਂ ਕਿੰਨੀਆਂ ਸ਼ਿਕਾਇਤਾਂ ਤੁਹਾਡੀਆਂ ਹੁੰਦੀਆਂ।
ਬਿਲਕੁਲ ਸਹੀ ਗੱਲ ਹੈ। ਹਾਂ ਹਾਂਜੀ ਸੰਜੇ,
ਗੁਆਂਢ 'ਚ ਆਪਣੇ ਭਰਾ ਖੜਿਆ, ਮੈਨੂੰ ਚੰਗਾ ਲੱਗਦਾ ਕਹਿੰਦੇ।
ਫਿਰ ਮੈਂ ਤਾਂ
ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਇਹ ਇੱਕ ਛੱਤ ਦੇ ਥੱਲੇ ਹੀ ਲੋਕਾਂ ਨੂੰ ਸਾਰੇ ਜਿਹੜੇ ਅਫਸਰ ਸਾਹਿਬਾਨ ਜਿਹੜੇ ਬੈਠ ਕੇ ਕੰਮ ਕਰਨ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ, ਸਮੱਸਿਆਵਾਂ ਦਾ ਹੱਲ ਕਰਨ। ਔਰ ਉਸ ਤਰੀਕੇ ਨਾਲ ਜਿਹੜਾ ਅੱਜ ਅਸੀਂ ਕੈਂਪ ਜਿਹੜਾ ਫਾਜ਼ਿਲਕਾ ਦੇ ਐਸਡੀਐਮ ਦਫ਼ਤਰ ਲਗਾਇਆ ਹੈ, ਔਰ ਅੱਜ ਇਲੈਕਸ਼ਨ ਤੋਂ ਬਾਅਦ ਜਿਹੜਾ ਫਾਜ਼ਿਲਕਾ ਇਲਾਕੇ ਦੇ ਵਿੱਚ ਪਹਿਲਾ ਕੈਂਪ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਔਰ ਇਸ ਤੋਂ ਬਾਅਦ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਅਸੀਂ ਨਗਰ ਕੌਂਸਲ ਫਾਜ਼ਿਲਕਾ ਦੇ ਵਿੱਚ ਵੀ ਇੱਕ ਕੈਂਪ ਲਗਾਉਣ ਜਾ ਰਹੇ ਹਾਂ। ਜੇ ਕਿਸੇ ਨੂੰ ਨਗਰ ਕੌਂਸਲ ਦੇ ਰਿਲੇਟਡ ਕੰਮ ਨੇ, ਜਿਵੇਂ ਸਾਨੂੰ ਲੋਕ ਕਈ ਮਿਲੇ ਨੇ, ਸ਼ਿਕਾਇਤਾਂ ਮਿਲੀਆਂ ਨੇ ਲੋਕਾਂ ਦੀਆਂ ਕਿ ਸ਼ਹਿਰ ਦੇ ਵਿੱਚ ਕੋਈ ਪ੍ਰੋਬਲਮਸ ਨੇ, ਤਾਂ ਉਹਦੇ ਵਿੱਚ ਜਿਹੜਾ ਅਸੀਂ ਨਗਰ ਕੌਂਸਲ ਦੇ ਵਿੱਚ ਵੀ ਇੱਕ ਕੈਂਪ ਲਗਾਵਾਂਗੇ। ਸ਼ਹਿਰ ਦੇ ਲੋਕ ਉੱਥੇ ਆ ਕੇ ਮਿਲ ਸਕਦੇ ਨੇ ਕਿ ਜੇ ਕਿਸੇ ਨੂੰ ਕੋਈ ਕੰਮ ਹੈ, ਇੱਕ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਬੈਠਣਗੇ ਔਰ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਨੇ, ਲੋਕਾਂ ਦੇ ਕੰਮ ਨੇ, ਉਹ ਜਿਹੜੇ ਸੋਲਵ ਕਰਨਗੇ। ਔਰ ਸਾਡੇ ਮਾਣਯੋਗ ਡੀਸੀ ਸਾਹਿਬ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ, ਜਿਹੜੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਨੇ, ਸਾਡੇ ਐਸਡੀਐਮ ਸਾਹਿਬ ਔਰ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ, ਸਾਰੇ ਬੈਠ ਕੇ ਅੱਜ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ ਔਰ ਮੌਕੇ ਤੇ ਹੀ ਉਹਨਾਂ ਮੁਸ਼ਕਲਾਂ ਦਾ ਹੱਲ ਕਰ ਰਹੇ ਨੇ। ਜੋ ਜੋ ਵੀ ਕੰਮ ਲੈ ਕੇ ਕਿਸੇ ਤਰੀਕੇ ਦੀ ਵੀ ਸੁਵਿਧਾ ਜਿਹੜੀ ਉਹ ਜੋ ਵੀ ਲੋਕਾਂ ਨੂੰ ਜਿਹੜੇ ਇੱਥੇ ਲੈਣਾ ਚਾਹੁੰਦੇ ਨੇ, ਉਹ ਆਪਦੀਆਂ ਸੁਵਿਧਾਵਾਂ ਇੱਥੇ ਆ ਕੇ ਲੈ ਰਹੇ ਨੇ।
ਜ਼ਿਆਦਾਤਰ ਸਮੱਸਿਆਵਾਂ ਕਿਹੜੀ ਸਾਹਮਣੇ ਆਈਆਂ ਜੀ?
ਦੇਖੋ, ਮੇਨ ਤਾਂ ਜ਼ਿਆਦਾ ਕੋਈ ਜ਼ਿਆਦਾ ਸਮੱਸਿਆ ਇੰਨੀ ਸਾਨੂੰ ਨਹੀਂ ਲੱਗੀ ਔਰ ਲਗਭਗ ਸਾਰਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਜਿਵੇਂ ਸਮੱਸਿਆਵਾਂ ਹਰ ਡਿਪਾਰਟਮੈਂਟ ਦੇ ਵਿੱਚ ਜਿਵੇਂ ਲੋਕ ਆਏ ਨੇ, ਚੈੱਕ ਕੀਤਾ ਔਰ ਉਹਨਾਂ ਨੂੰ ਟਾਈਮ ਦਿੱਤਾ ਗਿਆ ਹੈ ਕਿ ਇੰਨੇ ਟਾਈਮ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਕੰਮ ਹੋਣ ਵਾਲਾ ਹੈ ਉਹ ਹੋਊਗਾ। ਜਿੱਦਾਂ ਕਿ ਇੰਤਕਾਲ ਜਿਹੜੇ ਸੀਗੇ ਸਾਡੇ ਪਟਵਾਰੀ ਜਿਹੜੇ ਫਾਜ਼ਿਲਕਾ ਦੇ ਨੇ, ਤੇ ਉਹ ਅੱਜ ਤਹਿਸੀਲਦਾਰ ਸਾਹਿਬ ਔਰ ਜਿਹੜੇ ਅੱਜ ਇੰਤਕਾਲ ਜਿੰਨੇ ਵੀ ਨੇ ਉਹ ਕਰਕੇ ਜਾਣਗੇ। ਤਾਂ ਕਹਿ ਸਕਦੇ ਹਾਂ ਜਿਹੜੇ ਸਾਡੇ ਲੋਕ ਨੇ, ਲੋਕਾਂ ਨੂੰ ਵੱਖ-ਵੱਖ ਦਫ਼ਤਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾ ਜਾਣਾ ਪਵੇ, ਇੱਕ ਹੀ ਛੱਤ ਦੇ ਥੱਲੇ ਸਾਰੇ ਅਫਸਰ ਸਾਹਿਬਾਨ ਮਿਲ ਜਾਣ, ਉੱਥੇ ਹੀ ਕੰਮ ਹੋ ਜਾਣ। ਤਾਂ ਉਹ ਜਿਹੜਾ ਉਸ ਲਿਹਾਜ਼ ਦੇ ਨਾਲ ਅੱਜ ਅਸੀਂ ਕੈਂਪ ਲਗਾ ਰਹੇ ਹਾਂ।
ਸ਼ਿਕਾਇਤਾਂ ਦੇ ਸਰ ਅੰਬਾਰ ਲੱਗੇ ਹੋਏ ਨੇ, ਜਿਵੇਂ ਇਹ ਅੱਜ ਅ, ਲੱਗਿਆ ਹੈ, ਕਾਫੀ ਟਾਈਮ ਬਾਅਦ ਲੱਗਿਆ ਹੈਗਾ। ਦਫ਼ਤਰਾਂ 'ਚ ਕੀ ਗੱਲ ਕੰਮ ਨਹੀਂ ਹੋ ਰਿਹਾ, ਇਸ ਕਰਕੇ ਇੱਥੇ ਇੰਨੀ ਜ਼ਿਆਦਾ ਕਈ ਕੰਪਲੇਂਟਸ ਆ ਰਹੀਆਂ ਨੇ ਕਿ ਪੰਜ ਪੰਜ ਸਾਲ ਤੋਂ ਪੈਂਡਿੰਗ ਪਈਆਂ ਨੇ।
ਤੁਸੀਂ ਆਪਾਂ ਆਪਾਂ ਨਹੀਂ, ਇੰਨੀਆਂ ਵੀ ਨਹੀਂ ਨੇ। ਇਹ ਇਹਦੇ ਵਿੱਚ ਕੀ ਹੋ ਜਾਂਦਾ, ਇੱਕ ਜਿਵੇਂ ਡਿਪਾਰਟਮੈਂਟ ਹੈ ਕੋਈ, ਉਹਦੇ ਕੋਲ ਕੰਮ ਜਾਂਦਾ ਹੈ ਜਾਂ ਉਹਨਾਂ ਨੂੰ ਕਈ ਵਾਰ ਕੋਈ ਚੰਡੀਗੜ੍ਹ ਮੀਟਿੰਗ ਆ ਜਾਂਦੀ ਹੈ ਜਾਂ ਕਿਤੇ ਹੋਰ ਮੀਟਿੰਗ ਆ ਜਾਂਦੀ ਹੈ, ਉਹਨਾਂ ਨੂੰ ਜਾਣਾ ਪੈਂਦਾ ਹੈ, ਤਾਂ ਕਈ ਵਾਰ ਦਫ਼ਤਰਾਂ ਦੇ ਵਿੱਚ ਅਫਸਰ ਨਹੀਂ ਮਿਲਦੇ। ਤਾਂ ਉਸ ਲਿਹਾਜ਼ ਨਾਲ ਇੱਕ ਕੋਸ਼ਿਸ਼ ਕੀਤੀ ਗਈ ਹੈ, ਇੱਕ ਛੱਤ ਦੇ ਥੱਲੇ ਜੇ ਕਿਸੇ ਨੂੰ ਕੋਈ ਕੰਮ ਹੈ, ਸਾਰੇ ਅਫਸਰ ਸਾਹਿਬਾਨ ਬੈਠੇ ਨੇ ਔਰ ਕਿਤੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ ਔਰ ਵੱਖ-ਵੱਖ ਜਿਵੇਂ ਕਹਿ ਦਈਏ ਜਲਾਲਾਬਾਦ ਨਾ ਜਾਣਾ ਪਵੇ, ਹੋਰ ਇੱਕ ਥਾਂ ਤੇ ਹੀ ਜਿਹੜੇ ਸਾਰੇ ਆਪਦੇ ਲੋਕ ਕੰਮ ਕਰਵਾ ਲੈਣ, ਤਾਂ ਉਸ ਲਿਹਾਜ਼ ਨਾਲ ਸਾਰੇ ਜਿਹੜੇ ਕੈਂਪ ਲਗਾਏ ਜਾ ਰਹੇ।
Thank you sir, thank you ਜੀ।
मैं मैम, आप भी कैंप में मिल रहे हो लोगों से, लोगों का शिकायतें आ रही हैं, उसका कैसे हल होगा?
ਨਮਸਕਾਰ ਮੈਮ।
ਪੰਜਾਬ ਸਰਕਾਰ ਨੇ ਇੱਕ ਨਵਾਂ ਉਪਰਾਲਾ ਸ਼ੁਰੂ ਕੀਤਾ ਹੈ, ਆਪ ਦੀ ਸਰਕਾਰ ਆਪ ਕੇ ਦੁਆਰ, ਕਿਉਂਕਿ ਜਦੋਂ ਪਹਿਲਾਂ ਜਦੋਂ ਲੋਕ ਹੈ ਸਾਰੇ ਅਲੱਗ-ਅਲੱਗ ਦਫ਼ਤਰਾਂ 'ਚ ਜਾਂਦੇ ਸੀ, ਉਹਨਾਂ ਦੀ ਖੱਜਲ ਖੁਆਰੀ ਹੁੰਦੀ ਸੀ, ਤੇ ਅਸੀਂ ਸੀਐਮ ਸਾਹਿਬ ਦੀ ਹਦਾਇਤਾਂ ਦੇ ਮੁਤਾਬਿਕ ਹਫ਼ਤੇ 'ਚ ਦੋ ਦਿਨ ਕੈਂਪ ਲਗਾਇਆ ਕਰਾਂਗੇ। ਉਹ ਕੈਂਪ ਪਿੰਡਾਂ 'ਚ ਹੋਣਗੇ, ਆਸ-ਪਾਸ ਦੇ ਪਿੰਡ ਜਿਹੜੇ ਹੋਣਗੇ ਇੱਕ ਪਿੰਡ 'ਚ ਇਕੱਠੇ ਹੋ ਜਾਣਗੇ, ਸਾਰੇ ਦੇ ਸਾਰੇ ਮਹਿਕਮੇ ਦੇ ਜਿਹੜੇ ਅਫਸਰ ਹੋਣਗੇ ਸਾਹਿਬਾਨ ਉੱਥੇ ਜਾਣਗੇ, ਜਿਨ੍ਹਾਂ ਦੀਆਂ ਮੁਸ਼ਕਲਾਂ ਉੱਥੇ ਸੁਣੀਆਂ ਜਾਣਗੀਆਂ। ਤੇ ਅੱਜ ਦਾ ਜਿਹੜਾ ਅਸੀਂ ਕੈਂਪ ਸੀ, ਅਸੀਂ ਐਸਡੀਐਮ ਆਫਿਸ 'ਚ ਲਗਾਇਆ ਸੀ ਸੋ that ਇੱਥੇ ਦੇ ਲੋਕਲ ਜਿਹੜੇ ਫਾਜ਼ਿਲਕਾ ਦੇ ਮ- ਮਸਲੇ ਹੈ, ਅਸੀਂ ਉਹ ਇੱਥੇ ਸੁਣ ਸਕੀਏ। ਇਸ ਤੋਂ ਇਲਾਵਾ ਅਸੀਂ ਇੱਕ ਸੀਐਮ ਸਾਹਿਬ ਦੀਆਂ ਹਦਾਇਤਾਂ ਮੁਤਾਬਿਕ ਹੈਲਪ ਡੈਸਕ ਕ੍ਰੀਏਟ ਕੀਤਾ ਹੈ, ਜਿਹਦੇ 'ਚ ਛੇ ਵੱਖ-ਵੱਖ ਵਿਭਾਗ ਵਿਭਾਗਾਂ ਦੇ ਬੰਦੇ ਮੇਰੇ ਆਫਿਸ 'ਚ ਬਿਲਕੁਲ ਐਂਟਰੈਂਸ ਤੇ ਬੈਠੇ ਹੈਲਪ ਡੈਸਕ, ਤਾਂ ਕਿ ਉਹ ਉਹਨਾਂ ਨੂੰ ਗਾਈਡ ਕਰਦੇ ਹੈ ਕਿ ਤੁਸੀਂ ਕਿੱਥੇ ਜਾਣਾ ਹੈ, ਕਿਹੜੇ ਬੰਦੇ ਦਾ ਤੁਹਾਡਾ ਕੰਮ ਹੈ, ਕਿਸ ਤਰ੍ਹਾਂ ਹੋ ਜਾਏਗਾ। ਰਜਿਸਟਰਸ ਪ੍ਰੋਪਰ ਮੇਨਟੇਨ ਕੀਤੇ ਗਏ ਹੈ ਤਾਂ ਕਿ ਅਸੀਂ ਉਹਨੂੰ ਚੈੱਕ ਕਰ ਸਕੀਏ। ਦੇਖੋ, ਕਈ ਵਾਰ ਸ਼ਿਕਾਇਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਤਾਂ ਹੋਣ ਵਾਲੀਆਂ ਹੁੰਦੀਆਂ, ਕਈ ਵਾਰ ਸ਼ਿਕਾਇਤਾਂ ਹੋਣ ਵਾਲੀਆਂ ਨਹੀਂ ਵੀ ਹੁੰਦੀਆਂ, ਗਲਤ ਵੀ ਹੁੰਦੀਆਂ।
ਮੈਮ ਨਵੀਂ
ਉਹ ਗਲਤ ਜੇ ਬੰਦਾ ਕਹਿੰਦਾ ਮੈਂ ਪੰਜ ਸਾਲ ਤੋਂ ਆ ਰਿਹਾ, ਜੇ ਗਲਤ ਹੈ ਤਾਂ ਉਹ ਪੰਜ ਸਾਲ ਕੀ ਦਸ ਸਾਲ ਵੀ ਨਹੀਂ ਠੀਕ ਹੋਏਗਾ, ਜੇ ਕਿਉਂਕਿ ਗਲਤ ਹੈ। ਲੇਕਿਨ ਜਿਹੜਾ ਸਹੀ ਹੈ ਉਹ ਹੋਏਗਾ। ਉਹਦੇ ਪ੍ਰੋਪਰ ਹੁਣ ਰਜਿਸਟਰ ਮੇਨਟੇਨ ਕੀਤੇ ਜਾ ਰਹੇ ਹੈ, ਉਹਨਾਂ ਦੀ ਐਂਟਰੀਜ਼ ਕੀਤੀ ਜਾਏਗੀ ਔਰ ਉਸ ਬੰਦੇ ਨੂੰ ਦੱਸਿਆ ਜਾਏਗਾ ਕਿ ਜੇ ਗਲਤ ਹੈ, ਤੁਹਾਡੇ 'ਚ ਇਹ ਕਮੀ ਹੈ, ਇਹ ਗਲਤੀ ਹੈ, ਇਹ ਲੀਗਲੀ ਨਹੀਂ ਹੋ ਸਕਦੀ।
ਇੱਥੇ ਇੱਕ ਰਾਣੀ ਮੈਮ ਨੇ ਚ-
ਜੋ ਅਧਿਕਾਰੀ ਕੈਂਪ ਚਲਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਤੁਹਾਡੇ ਵੱਲੋਂ, ਕੋਈ ਲੱਗਿਆ ਵੀ ਕਿਸ ਤਰ੍ਹਾਂ ਦਾ ਕੋਈ ਉਹਨਾਂ ਕੋਲ ਰਿਕਾਰਡ ਜਾਂ ਕੁਝ ਮੰਗਿਆ ਗਿਆ?
ਅਸੀਂ ਜੋ ਉਹਨਾਂ ਨੇ ਅਧਿਕਾਰੀਆਂ ਨੇ ਜੋ ਅ, ਸ਼ੁਰੂ ਕੀਤਾ ਹੈ, ਆਪਣੇ ਰਜਿਸਟਰ ਵਗੈਰਾ ਲਗਾਇਆ ਪ੍ਰੋਪਰਲੀ, ਅਸੀਂ ਉਹਨਾਂ ਨੂੰ ਵੀ ਗਾਈਡ ਕਰ ਰਹੇ ਹਾਂ ਕਿ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਮਿਲਣਾ ਹੈ, ਜਿਹੜੇ ਕੰਮ ਹੋਣ ਵਾਲੇ ਆ ਉਹ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਇੱਕੋ ਕੈਂਪ ਦਾ ਰਜਿਸਟਰ ਅਗਲੇ ਕੈਂਪ 'ਚ ਵੀ ਜਾਏਗਾ, ਉਸ ਤੋਂ ਅਗਲੇ ਕੈਂਪ ਵਿੱਚ ਵੀ ਜਾਏਗਾ, ਤਾਂ ਕਿ ਅਸੀਂ ਬੈਕ ਤੇ ਜਦੋਂ ਉਸ ਬੰਦੇ ਦਾ ਫੋਨ ਨੰਬਰ ਹੋਏਗਾ, ਅਸੀਂ ਉਹਨੂੰ ਫੋਨ ਕਰਕੇ ਪੁੱਛ ਸਕਦੇ ਹਾਂ ਔਰ ਅਧਿਕਾਰੀ ਅੱਗੇ ਲਿਖੇਗਾ ਕਿ ਜੇ ਇਹਦਾ ਕੰਮ ਹੋ ਗਿਆ, ਹਾਂਜੀ ਇਹਦਾ ਕੰਮ ਹੋ ਗਿਆ, ਜੇ ਨਹੀਂ ਹੋਇਆ ਤਾਂ ਇਸ ਕਰਕੇ ਇਹਦਾ ਕੰਮ ਨਹੀਂ ਹੋਇਆ, ਇਸ ਕਰਕੇ ਅਸੀਂ ਪ੍ਰਸ਼ਾਸਨ ਵੱਲੋਂ ਮੋਨੀਟਰਿੰਗ ਪ੍ਰੋਪਰ ਕੀਤੀ ਜਾਏਗੀ।
ਯਾਨੀ ਕਿ ਪ੍ਰਸ਼ਾਸਨ ਵੱਲੋਂ ਬੈਕਅਪ ਲਿੱਤਾ ਜਾਏਗਾ ਉਸ ਚੀਜ਼ ਦਾ।
ਇਸ ਤੋਂ ਇਲਾਵਾ ਸੀਐਮ ਸਾਹਿਬ ਦੇ ਲਈ ਦੇ ਅਸੀਂ ਵੀ ਉਹ- ਉਹਨਾਂ ਦੇ ਵੀ ਉੱਥੇ ਇੱਕ ਡੈਸਕ ਬਣਾਇਆ ਹੈ ਤਾਂ ਕਿ ਜਿਹੜੀਆਂ ਸ਼ਿਕਾਇਤਾਂ ਸਾਡੀਆਂ ਮੁੱਖ ਮੰਤਰੀ ਸਾਹਿਬ ਨੂੰ ਜਾਣੀਆਂ, ਉਹ ਵੀ ਵਿਦਇਨ ਟਾਈਮ ਫਰੇਮ ਸਾਡੀਆਂ ਲੋਕਲ ਸ਼ਿਕਾਇਤਾਂ ਮੁੱਖ ਮੰਤਰੀ ਦਫ਼ਤਰ ਵਿੱਚ ਵੀ ਪਹੁੰਚਣ, ਤਾਂ ਕਿ ਉਹਨਾਂ ਦਾ ਟਾਈਮਲੀ ਨਿਪਟਾਰਾ ਕੀਤਾ ਜਾਵੇ।
ਇੱਥੇ E W S certificate, birth certificate, ਹੋਰ ਸਰਟੀਫਿਕੇਟ ਲੈਣ ਲਈ ਇੱਕ ਮੈਮ ਨੇ ਜਿਨ੍ਹਾਂ ਦੇ ਕਾਫੀ ਸ਼ਿਕਾਇਤਾਂ ਨੇ, ਸਰਟੀਫਿਕੇਟ ਨਹੀਂ ਮਿਲਦੇ। ਤੁਸੀਂ ਵੀ ਉਹਨਾਂ ਨਾਲ ਗੱਲਬਾਤ ਕੀਤੀ, ਕੀ ਉਹ ਮਸਲਾ ਹੱਲ ਹੋਏਗਾ ਲੋਕਾਂ ਦਾ ਜੀ?
ਮੈਂ ਉਹ ਮੈਡਮ ਦਾ ਡੈਸਕਟਾਪ ਤੇ ਬੈਠ ਕੇ ਮੈਡਮ ਦੀ ਜਿੰਨੀ ਪੈਂਡੈਂਸੀ ਹੈ ਜੋ ਹੈ, we will get this checked up, what is the problem, ਕੀ ਇਹਦਾ ਰੂਟ ਕਾਜ਼ ਪ੍ਰੋਬਲਮ ਦਾ ਆ ਰਿਹਾ, ਕੀ ਮੈਡਮ ਨਹੀਂ ਕਰ ਪਾ ਰਹੇ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਵੀਲ ਚੈੱਕ that.
Ma'am, ਆਖਰੀ ਕੁਐਸਚਨ ਹੈਗਾ।
madam, ਇੱਕ ਕੋਰੀਡੋਰ ਹੈ, ਇੱਥੇ ਇੱਕ ਵੀ ਪ- ਪੱਖਾ ਨਹੀਂ ਲੱਗਿਆ। ਇੱਥੇ ਰਜਿਸਟਰੀ ਹੁੰਦੀ ਹੈ, ਲੋਕ ਕਾਫੀ ਖੜੇ ਹੁੰਦੇ ਨੇ। ਹੁਣ ਵੀ ਗਰਮੀ, ਤੁਸੀਂ ਖੜੇ ਹੋ।
ਮੈਂ ਹੁਣੀ ਐਸਡੀਐਮ ਸਾਹਿਬ, ਪੱਖੇ ਪੱਖੇ ਤਾਂ ਲੱਗੇ ਹੋਏ ਆ ਜੀ।
ਛੇ ਪੁਆਇੰਟ ਨੇ ਪੱਖਿਆਂ ਦੇ ਮੈਡਮ, ਛੇ ਪੁਆਇੰਟ ਨੇ, ਇੱਕ ਹੀ ਪੱਖਾ ਲੱਗਿਆ ਜੀ।
ਨਹੀਂ, ਇਹ ਦੇਖੋ, ਇੱਕ, ਦੋ, ਤਿੰਨ ਪੱਖੇ ਤਾਂ ਲੱਗੇ, ਹੋਰ ਲਗਵਾ ਦਿੰਦੇ ਆ ਪੱਖੇ, ਲਗਵਾ ਪੱਖੇ ਲਗਵਾ ਪੱਖੇ ਲਗਵਾ ਦਿੰਦੇ ਆ, ਸਿਟਿੰਗ ਦਾ ਅਰੇਂਜਮੈਂਟ ਵੀ ਕਰਾਣੇ ਆ।
ਇਹ ਦੇਖੋ, ਇੱਥੇ ਇੱਕ ਵੀ ਨਹੀਂ ਹੈਗਾ ਤੇ ਰਜਿਸਟਰੀਆਂ ਦੀ ਸੀਟਿੰਗ ਲਈ ਕੋਈ ਅਰੇਂਜਮੈਂਟ ਨਹੀਂ।
Ma'am, after camp after camp ਦਫ਼ਤਰਾਂ 'ਚ ਖੱਜਲ ਖਰਾਬੀ ਖਤਮ ਹੋਏਗੀ ਮੈਮ?
ਚੱਲ ਐਸਡੀਐਮ ਸਾਹਿਬ,
ਤੁਸੀਂ ਆਏ ਵੀ ਗਏ।
ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਖੱਜਲ ਖੁਆਰੀ ਬਿਲਕੁਲ ਨਾ ਕਰੀਏ। ਜਿਹੜਾ ਬੰਦਾ ਦਫ਼ਤਰ ਇੰਨੀ ਦੂਰ ਤੋਂ ਆਉਂਦਾ ਹੈ, ਵੀਹ ਕਿਲੋਮੀਟਰ, ਪੱਚੀ ਕਿਲੋਮੀਟਰ, ਉਹ ਅਲੱਗ-ਅਲੱਗ ਦਫ਼ਤਰਾਂ 'ਚ ਜਾਂਦਾ ਹੈ। ਤਾਂ ਹੀ ਅਸੀਂ ਇੱਥੇ ਫਾਜ਼ਿਲਕਾ ਕੈਂਪ ਲਗਾਇਆ ਕਿ ਫਾਜ਼ਿਲਕਾ ਦੀ ਵਿਸਿਨਿਟੀ 'ਚ ਕਿਸੇ ਨੂੰ ਕੰਮ ਹੈ, ਸਾਰੇ ਅਫਸਰ ਅੱਜ ਇੱਥੇ ਬੈਠੇ, ਆਪਣੇ ਸਾਰੇ ਕੰਮ ਇੱਥੇ ਕਰਾ ਕੇ ਜਾਓ।
ਤੁਸੀਂ ਲੋਕਾਂ ਤੁਸੀਂ ਲੋਕਾਂ ਦੇ ਅਫਸਰਾਂ ਨੂੰ ਮਿਲੇ ਹੋ, ਤੁਸੀਂ ਸੈਟੀਸਫਾਈ ਹੋ ਜੀ?
ਦੇਖੋ, ਲੋਕਾਂ ਦੀ ਪ੍ਰੋਬਲਮ ਸੁਣਨੀ ਹੈ, ਲੋਕਾਂ ਦੀਆਂ ਪ੍ਰੋਬਲਮਸ ਅਸੀਂ ਸੁਣਨੀ ਹੈ ਔਰ ਸਾਡੇ ਮੈਕਸਿਮਮ ਇਹ ਹੁੰਦਾ ਕਿ ਜਿੰਨੀਆਂ ਅਸੀਂ ਹੱਲ ਕਰ ਸਕੀਏ, ਅਸੀਂ ਇੱਥੋਂ ਹੀ ਕਰਕੇ ਜਾਈਏ। ਕਈ ਵਾਰ ਪ੍ਰੋਬਲਮ ਇਲੀਗਲ ਵੀ ਹੁੰਦੀ ਹੈ ਜਿਹੜੀ ਨਹੀਂ ਹੋ ਸਕਦੀ।
ਜੀ। ਜੀ ਮੈਮ।
ਚਾਹੇ ਉਹ ਅ, ਇਨਸਾਨ ਕਹਦੇ ਕਿ ਜੀ ਦਸ ਸਾਲ ਤੋਂ ਨਹੀਂ ਹੋਇਆ, ਜਿਹੜਾ ਇਲੀਗਲ ਹੋਏਗਾ ਉਹ ਨਹੀਂ ਹੋਏਗਾ ਕੰਮ।
ਠੀਕ ਹੈ ਮੈਮ।
ਉਹ ਕਦੀ ਵੀ ਨਹੀਂ ਹੋਏਗਾ। ਜਿਹੜਾ ਲੀਗਲ ਹੋਏਗਾ, ਲੀਗਲ ਕੰਮ ਕਰਨ ਲਈ ਅਸੀਂ ਬੈਠੇ ਹਾਂ ਔਰ ਅਸੀਂ ਸਾਰੇ ਮੋਨੀਟਰਿੰਗ ਕਰਾਂਗੇ ਕਿ ਇਹਦਾ ਕੰਮ ਪ੍ਰੋਪਰ ਹੋਵੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।